ਕੀ ਨਾਮ ਹੈ ਜੀ ਤੁਹਾਡਾ?
ਮਨਦੀਪ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਾਛੀਵਾੜਾ ਸਾਹਿਬ ਤੋਂ ਜੀ।
ਅਹ ਤੁਸੀਂ ਅੱਜ ਸਾਂਝੀ ਦਾ ਤਿਉਹਾਰ ਮਨਾਇਆ, ਕੀ ਕਹੋਗੇ ਜੀ ਇਹਦੇ ਬਾਰੇ, ਕਿਉਂ ਮਨਾਇਆ ਜਾਂਦਾ?
ਇਸ ਤੋਂ ਮੈਨੂੰ ਭਾਜੀ ਜ਼ਿਆਦਾ ਤਾਂ ਇਸ ਬਾਰੇ ਨਹੀਂ ਨੌਲੇਜ ਹੈਗੀ। ਸਾਡੇ ਬਜ਼ੁਰਗ ਪਹਿਲਾਂ ਤੋਂ ਹੀ ਲਗਾ ਰਹੇ ਨੇ ਤਾਂ ਉੱਦਾਂ ਹੀ ਅਸੀਂ ਲਗਾ ਰਹੇ ਹਾਂ। ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲ ਰੱਖਿਆ ਅਜੇ ਤੱਕ, ਆਪਣੇ ਬੱਚਿਆਂ ਨੂੰ ਵੀ ਦੱਸ ਰਹੇ ਹਾਂ, ਕਿਉਂ ਇਹ ਦੁਨੀਆ ਨੇ ਇਸ ਨੂੰ ਬਹੁਤ ਘੱਟ ਹੁਣ ਕਰਦੇ ਨੇ ਜੀ। ਸਾਂਝੀ ਮਾਤਾ ਘਰ ਆਪਣੇ ਬਣਾਉਂਦੇ ਨਹੀਂ ਹੈਗੇ, ਬਾਜ਼ਾਰੋਂ ਲਿਆ ਕੇ ਲਾਉਂਦੇ ਨੇ। ਅਸੀਂ ਆਪਣੇ ਹੱਥੀਂ ਮਿਹਨਤ ਕਰਦੇ ਹਾਂ ਜੀ, ਖੇਤਾਂ 'ਚ ਮਿੱਟੀ ਲਿਆ ਕੇ ਆਪਣੇ ਘਰੇ ਅਸੀਂ ਮਿੱਟੀ ਛਾਣ ਕੇ ਫਿਰ ਆਪਣੀ ਸਾਂਝੀ ਮਾਤਾ ਬਣਾ ਕੇ ਰੰਗ ਕੇ ਅਸੀਂ ਲਗਾਉਂਦੇ ਹਾਂ ਜੀ। ਅਸੀਂ ਪਰਮਾਤਮਾ ਨਾਲ ਜੁੜੇ ਹੋਏ ਹਾਂ ਅਤੇ ਜੋ ਅਸੀਂ ਸਾਂਝੀ ਮਾਤਾ ਕੋਲੋਂ ਹੁਣ ਤੱਕ ਮੰਗਿਆ ਹੈ ਉਹ ਸਾਨੂੰ ਮਿਲਿਆ ਜੀ। ਜੋ ਵੀ ਅਸੀਂ ਆਪਣੇ ਮਨ 'ਚ ਧਾਰਦੇ ਹਾਂ, ਮਾਤਾ ਰਾਣੀ ਜ਼ਰੂਰ ਪੂਰੀ ਕਰਦੀ ਹੈ ਸਾਡੀ ਸ਼ਰਧਾ ਜੀ। ਅਤੇ ਬਾਕੀ ਅਸੀਂ ਦੋ ਮਾਤਾ ਦੀ ਸ਼ਾਮ ਟਾਈਮ ਆਰਤੀ ਕਰਦੇ ਹਾਂ ਅਤੇ ਆਪਣਾ ਘਰੇ ਆਪਣਾ ਪ੍ਰਸ਼ਾਦ ਬਣਾ ਕੇ ਅਤੇ ਭੋਗ ਲਗਾਉਂਦੇ ਹਾਂ ਜੀ। ਕਈ ਵਾਰੀ ਆਪਣਾ ਲੱਡੂਆਂ ਦਾ ਭੋਗ ਲਗਾਉਂਦੇ ਹਾਂ, ਚੌਲ ਬਣਾ ਕੇ ਲਗਾਉਂਦੇ ਹਾਂ ਅਤੇ ਕੋਈ ਬਦਾਣਾ ਲਿਆਂਦਾ ਜੀ। ਇਸ ਤਰ੍ਹਾਂ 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 ਦਾ ਰੋਜ਼ ਭੋਗ ਲਗਾਈਦਾ ਮਾਤਾ ਰਾਣੀ ਨੂੰ ਨੌ ਦਿਨ।
ਠੀਕ ਹੈ ਜੀ।
ਅਤੇ ਦੁਸਹਿਰੇ ਵਾਲੇ ਦਿਨ ਅਸੀਂ ਜਲ ਪ੍ਰਵਾਹ ਕਰੀਦਾ ਜੀ ਮਾਤਾ ਰਾਣੀ ਨੂੰ।
ਠੀਕ ਹੈ ਜੀ।
ਹਾਂਜੀ, ਜੌਂ ਵੀ ਬੀਜੇ ਹੋਏ ਨੇ ਅਸੀਂ ਅਤੇ ਉਹ ਵੀ ਦੁਸਹਿਰੇ ਵਾਲੇ ਦਿਨ ਜਲ ਪ੍ਰਵਾਹ ਕਰਨੇ ਨੇ।
ਇਹ ਕਿੰਨੇ ਦਿਨ ਕਰਦੇ ਹੋ ਜੀ ਤੁਸੀਂ ਇਹ ਇਸ ਦਿਨ?
ਇਹ ਅਸੀਂ ਜੀ ਨੌ ਦਿਨ ਸਾਂਝੀ ਮਾਤਾ ਦੀ ਨੌ ਦਿਨ ਆਰਤੀ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਦੇਖਿਆ ਜਾਵੇ, ਜਿਵੇਂ ਤੁਸੀਂ ਦੱਸਿਆ ਵੀ ਰੈਡੀਮੇਡ ਮਿਲਦੀ ਹੈ, ਇਹਦੇ ਬਾਰੇ ਕੀ ਕਹੋਗੇ ਜੀ?
ਉਸ ਬਾਰੇ ਭਾਜੀ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਇਹ ਚੰਗੀ ਗੱਲ ਨਹੀਂ ਹੈਗੀ ਜੋ ਲੋਕ ਕਰਦੇ ਨੇ ਜੀ। ਆਪਣੇ ਆਪ ਨੂੰ ਬਹੁਤ ਸੋਹਲ ਬਣਾਉਂਦੇ ਪਏ ਨੇ ਵੀ ਹਰ ਇੱਕ ਚੀਜ਼ ਮਿਲਦੀ ਪਈ ਹੈ, ਬਾਜ਼ਾਰੋਂ ਲਿਆਓ ਜੀ, ਲਿਆ ਕੇ ਲਗਾ ਲਓ, ਪਰ ਉਹ ਗੱਲ ਗੱਲ ਨਹੀਂ ਚੰਗੀ ਲੱਗਦੀ ਜੀ ਜੋ ਆਪਣੇ ਹੱਥੀਂ ਮਿਹਨਤ ਕਰਨੀ ਆ। ਪਰਮਾਤਮਾ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਹਾਂ ਕੋਈ ਜੇ ਮੇਰਾ ਸੇਵਾ ਕਰਦੇ ਤਾਂ ਸੱਚੇ ਮਨ ਨਾਲ ਕਰਦਾ ਪਿਆ ਹੈ। ਆਪਾਂ ਤਾਂ ਆਪਣੇ ਵੱਲ ਤੋਂ ਜੀ ਸੱਚੇ ਮਨ ਨਾਲ ਕਰੀਦੀ ਹੈ ਅਤੇ ਜੋ ਅਸੀਂ ਮਾਤਾ ਰਾਣੀ ਕੋਲੋਂ ਮੰਗਿਆ ਸਾਨੂੰ ਮਿਲਿਆ ਹੈ ਜੀ, ਸਾਡੀ ਮਨੋਕਾਮਨਾ ਪੂਰੀ ਹੋਈ ਹੈ।
ਠੀਕ ਹੈ ਜੀ। ਓਕੇ, ਚਲੋ। ਕੀ ਨਾਮ ਆ ਜੀ ਤੁਹਾਡਾ?
ਰਿਤੂ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੋਕਲ ਮਾਛੀਵਾੜੇ।
ਤੁਸੀਂ ਅੱਜ ਸਾਂਝੀ ਦਾ ਤਿਉਹਾਰ ਮਨਾਇਆ, ਕਿਉਂ ਮਨਾਇਆ ਜਾਂਦਾ, ਇਹਦੇ ਬਾਰੇ?
ਪੁਰਾਣੇ ਸਮੇਂ ਵਿੱਚ ਜਿਵੇਂ ਸਾਂਝੀ ਮਾਤਾ ਨੂੰ ਇਸ ਲਈ ਪੂਜਿਆ ਜਾਂਦਾ ਸੀ ਕਿਉਂਕਿ ਪਹਿਲਾਂ ਮੂਰਤੀਆਂ ਨਹੀਂ ਹੁੰਦੀਆਂ ਸੀ ਪੂਜਣ ਲਈ। ਹੱਥ ਨਾਲ ਤਿਆਰ ਕਰਕੇ ਸਾਂਝੀ ਮਾਤਾ ਨੂੰ ਇੱਕ ਪਰਮਾਤਮਾ ਨਾਲ ਜੋੜਨ ਦਾ ਤਰੀਕਾ ਸੀਗਾ। ਹਾਂਜੀ, ਜਿਸ ਨਾਲ ਸਾਂਝੀ ਮਾਤਾ ਇੱਦਾਂ ਆਰਤੀ ਕੀਤੀ ਜਾਂਦੀ ਹੈ, ਘਰੇ ਹੱਥ ਨਾਲ ਤਿਆਰ ਕੀਤੀ ਜਾਂਦੀ ਹੈ। ਮਿੱਟੀ ਜਿਵੇਂ ਖੇਤਾਂ 'ਚੋਂ ਲਿਆ ਕੇ ਉਹਨੂੰ ਛਾਣ ਕੇ ਸਾਫ਼ ਸਫਾਈ ਮਿੱਟੀ ਦੀ ਚੰਗੀ ਤਰ੍ਹਾਂ ਕਰਕੇ ਚੀਕਣੀ ਮਿੱਟੀ ਦੀ ਸਾਂਝੀ ਮਾਤਾ ਤਿਆਰ ਕੀਤੀ ਜਾਂਦੀ ਹੈ। ਹੁਣ ਜਿਵੇਂ ਜਿਵੇਂ ਅੱਗੇ ਨਵੀਂ ਪੀੜ੍ਹੀ ਆ ਰਹੀ ਹੈ, ਪੁਰਾਣੀਆਂ ਪੀੜ੍ਹੀਆਂ ਨਵੀਂ ਪੀੜ੍ਹੀ ਨੂੰ ਨਹੀਂ ਦੱਸ ਰਹੀਆਂ, ਇਸ ਲਈ ਸਾਂਝੀ ਮਾਤਾ ਬਣਾਉਣਾ ਕਾਫੀ ਜ਼ਿਆਦਾ ਘੱਟ ਗਿਆ। ਇਹ ਵਿਰਸਾ ਪੰਜਾਬ ਦਾ ਅਲੋਪ ਹੋ ਰਿਹਾ ਹੁਣ।
ਤੁਸੀਂ ਕਦੋਂ ਤੋਂ ਮਨਾ ਰਹੇ ਹੋ ਜੀ ਇਹ ਤਿਉਹਾਰ?
ਇਹ ਮੈਂ ਆਪਣੇ ਮੰਮੀ ਤੋਂ ਹੀ ਸਿੱਖ ਰਹੀ ਹਾਂ ਸ਼ੁਰੂ ਤੋਂ ਹੀ, ਜਿੱਦਾਂ ਮੇਰੇ ਮੰਮੀ ਬਣਾ ਰਹੇ ਨੇ, ਉਹਨਾਂ ਨੇ ਸਾਨੂੰ ਸਾਂਝੀ ਮਾਤਾ ਬਾਰੇ ਦੱਸਿਆ, ਅਸੀਂ ਬਣਾ ਰਹੇ ਹਾਂ ਅੱਜ ਤੱਕ।
ਅਹ ਦੇ- ਦੇਖਿਆ ਜਾ ਰਿਹਾ ਵੀ ਅਹ ਬਾਜ਼ਾਰ ਦੇ ਵਿੱਚ ਰੈਡੀਮੇਡ ਵੀ ਆ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਜਿਹੜੀ ਰੈਡੀਮੇਡ ਸਾਂਝੀ ਮਾਤਾ ਮਿਲਦੀ ਹੈ, ਕਈ ਲਗਾ ਵੀ ਲੈਂਦੇ ਨੇ ਇੱਦਾਂ ਹੀ ਲੋਕਲ ਲਿਆ ਕੇ, ਪਰ ਜਿਹੜੀ ਹੱਥ ਨਾਲ ਬਣਾ ਕੇ ਤਿਆਰ ਕੀਤੀ ਜਾਂਦੀ ਆ ਉਹਦੇ ਨਾਲ ਦੀ ਰੀਸ ਨਹੀਂ ਹੈਗੀ, ਘਰੇ ਬਣਾਉਣੀ ਚਾਹੀਦੀ ਹੈ। ਹਾਂਜੀ।